ਉਹ ਪਿੰਦਰ ਕਿੱਧਰ ਚੱਲਿਆ ਵਾ? ਇੱਧਰ ਆ, ਗੱਲ ਸੁਣ।
ਹਾਂਜੀ ਦੱਸੋ।
ਉਹ ਮੇਰੀ ਗੱਲ ਸੁਣ, ਤੂੰ ਆ ਪਿਸ਼ਾਕਾਂ ਪਾ ਕੇ ਕਿੱਧਰ ਤੁਰਿਆ ਫਿਰਨ ਡਿਆ? ਲੋਕਾਂ ਦਾ ਤੇ ਇੱਕ ਮਿੰਟ ਦਾ ਟਾਈਮ ਨੀ, ਲੋਕੀ ਵੱਟ ਬੰਨੇ ਕੱਢਣ ਡੇ, ਤੂੰ ਇੱਦਾਂ ਤੁਰਿਆ ਫਿਰਨ ਡਿਆ ਵਾ।
ਮੈਂ ਵੀ ਡੈਡੀ ਮੋਟਰ ਤੇ ਚੱਲਿਆ ਹਾਂ, ਮੈਂ ਕਿਹਾ ਬੱਤੀ ਵੇਨਾ ਆਈ ਹੈ ਜੇ ਤੇ ਪੱਠੇ ਭਰਦੇ ਆ ਤੇ ਕੋਈ ਨਹੀਂ ਵੱਟਾ ਬੰਨੇ ਕੱਢ ਦਿੰਦੇ ਆ, ਉਹ ਕਿੰਨਾ ਕੁ ਕੰਮ ਏ,
ਹੈਂ? ਅੱਛਾ ਅੱਛਾ ਅੱਛਾ। ਉਹ ਕਰ ਫਿਰ ਝੋਨੇ ਦੀ ਤਿਆਰੀ ਕਰੀਏ ਬਾਊ, ਹੈਂ?
ਕੋਈ ਗੱਲ ਨਹੀਂ ਆ।
ਜਿਹੜਾ ਪੰਦਰਾਂ ਤਰੀਕ ਨੂੰ ਲੱਗਣਾ ਚਾਲੂ ਹੋ ਜਾਣਾ ਵਾ।
ਆਹੋ ਇਹ ਤੇ ਤੁਹਾਡੀ ਗੱਲ ਸਹੀ ਹੈ।
ਹਾਂ।
ਜਿੰਨਾ ਪਾਉਣਾ ਜਿੰਦਰਾ ਤੇ ਕੱਢ ਆਉਂਦੇ ਆ ਵੱਟਾਂ।
ਆਹੋ।
ਤੇ ਨਾਲੇ ਡੈਡੀ ਸੱਚ ਇੱਕ ਤੁਹਾਡੇ ਨਾਲ ਮੈਂ ਹੋਰ ਗੱਲ ਕਰਨੀ, ਮੈਨੂੰ ਚੇਤਾ ਆ ਹੀ ਗਿਆ ਏ।
ਕਾਹਦੀ ਹੋਰ ਹੈਗੀ ਆ?
ਮੰਮੀ ਨੇ ਨਾ ਕੱਲ ਹੋਰ ਨਵਾਂ ਸਿਆਪਾ ਪਾਤਾ।
ਕਾਹਦਾ ਪਤਾ ਵਾ?
ਉਹ ਤੁਹਾਨੂੰ ਪਤਾ ਹੀ ਏ, ਉਹ ਨਵਦੀਪ ਦੇ ਡੈਡੀ ਹੁਣਾਂ ਜਿਹੜਾ ਮੁੰਡਾ ਲਿਆ ਏ, ਉਹਨਾਂ ਜੋ ਵੀ ਹੈਗਾ ਘਰ ਬਾਰ ਪੈਲੀ ਬੰਨਾ ਉਹਦੇ ਨਾਂ ਕਰਤਾ ਏ।
ਆਹੋ। ਹੂੰ। ਅੱਛਾ।
ਇਹਨਾਂ ਪਤਾ ਨੀ ਕਿੱਥੋਂ ਸੁਣ ਲਿਆ ਏ। ਤੇ ਮੈਨੂੰ ਕੱਲ ਪਤਾ ਕੀ ਆਂਦੇ, ਬੜੇ ਪਿਆਰ ਨਾਲ ਆਪਣੇ ਵੱਲੋਂ, ਇੱਧਰ ਆ।
ਹੂੰ। ਅੱਛਾ।
ਮੈਂ ਹਾਂਜੀ, ਤੂੰ ਨਾ ਏਦਾਂ ਕਰ, ਉਹਨਾਂ ਨੂੰ ਕਹਿ ਵੀ ਉਹ ਮੁੰਡਾ ਤੁਸੀਂ ਵਾਪਸ ਕਰ ਦੋ ਤੇ ਤੂੰ ਉੱਥੇ ਚੱਲ ਜਾ।
ਹੂੰ। ਹੈ ਕੋ ਗੱਲ ਕਰਨ ਵਾਲੀ, ਇਹਦਾ ਦਿਮਾਗ ਖਰਾਬ ਇਹਨਾਂ ਦਾ। ਤੇ ਤੂੰ ਚੱਲ ਗਿਆ ਤਾਂ ਇੱਥੇ ਕੰਮ ਕਿਹਨੇ ਕਰਨਾ ਵਾ?
ਉਹ ਡੈਡੀ ਇਹ ਸਿਰਫ ਉਹਨਾਂ ਦੀ ਚਾਲ ਹੈ, ਘਲਾਉਣਾ ਕਿੰਨੇ ਹੈ, ਜਾਣ ਕੇ ਵੀ ਕਿਸੇ ਨਾ ਕਿਸੇ ਤਰ੍ਹਾਂ ਉਹ ਮੁੰਡਾ ਵਾਪਸ ਹੋ ਜੇ।
ਹੂੰ। ਉਹ ਯਾਰ ਮੇਰੀ ਪਹਿਲੋਂ ਗੱਲ ਸੁਣ, ਜੇ ਉਹਨੇ ਇੰਨੇ ਚਾਵਾਂ ਨਾਲ ਮੁੰਡਾ ਲਿਆਂਦਾ ਵਾ, ਪੈਲੀ ਉਹਦੇ ਨਾਲ ਅੱਜ ਲਾਉਣ ਕੱਲ ਲਾਉਣ, ਇਹਨਾਂ ਨੂੰ ਕਾਹਦੀ ਤੰਗੀ ਆ?
ਆਹੋ ਜਾਣ ਕੇ ਹੀ ਤੇ
ਅਸੀਂ ਤੇ ਤਾਂ ਔਖੇ ਹੋਏ ਨੇ ਜੇ ਸਾਡੇ ਘਰ ਕੱਖ ਦੀ ਪੁੱਤ।
ਮੈਂ ਤਾਂ ਫਿਰ ਅੱਗੋਂ ਕਿਹਾ, ਮੈਂ ਕਿਹਾ ਜਦੋਂ ਤੁਹਾਨੂੰ ਆਖਿਆ ਸੀ ਵੀ ਅਸੀਂ ਚੱਲ ਜੇ ਨਾ ਜਾਂ ਉਹਨਾਂ ਨੂੰ ਇੱਥੇ ਲਾਈਏ, ਉਦੋਂ ਤੁਸੀਂ ਮੰਨੇ ਨਹੀਂ।
ਆਹੋ। ਹੂੰ ਹੂੰ ਉਦੋਂ ਜਰ ਵੀਹ ਵੀਹ ਗੱਲਾਂ ਕਰ ਡੇਲੇ ਕੱਢਦੇ ਗਾੜੀਆਂ।
ਹੁਣ ਜਾਣ ਕੇ ਤੇ ਇਹ ਆ ਵੀ ਕਿਸੇ ਨਾ ਕਿਸੇ ਤਰ੍ਹਾਂ ਨਾ ਘਰ ਦੇ ਵਿੱਚ ਕਪੱਤ ਪਾਈ ਰੱਖਣਾ।
ਉਹ ਫਿਰ ਕਲਾ ਮੁੱਕਣ ਨਹੀਂ ਕੀ ਦੇਣੀ, ਗੱਲ ਤੇ ਝਾਅ ਵਾ।
ਵਾਹੋ ਪਤਾ ਨਹੀਂ ਨਾ ਕੀ ਕਰਨਾ ਏ।
ਤੇ ਹੁਣ ਕੀ ਕੀਤਾ ਜਾਏ ਫਿਰ?
ਮੈਂ ਤਾਂ ਡੈਡੀ ਅੱਗੋਂ ਜਵਾਬ ਦੇ ਦਿੱਤਾ, ਮੈਂ ਕਿਹਾ ਵੀ ਮੈਂ ਤਾਂ ਨਹੀਂ ਜੇ ਕੁਝ ਵੀ ਕਰਨਾ, ਜੋ ਨਾ ਕਰਨਾ ਉਹਨਾਂ ਦੀ ਮਰਜ਼ੀ, ਕਰਨਾ ਨਾ ਕਰਨਾ, ਠੀਕ ਆ ਕਿ ਨਹੀਂ?
ਹਾਂ। ਅੱਛਾ। ਹੂੰ।
ਤੁਸੀਂ ਪਿਓ ਪੁੱਤ ਕੀ ਗੱਲਾਂ ਬਾਤਾਂ ਕਰਨ ਡਏ ਜੇ?
ਨਹੀਂ ਮੇਰੀ ਪਹਿਲੋਂ ਗੱਲ ਸੁਣ, ਉਹ ਪੈਲੀ ਭਾਵੇਂ ਕਿ ਕੁੱਤੇ ਦੇ ਨਾਲ ਲਾਉਣ, ਤੁਹਾਨੂੰ ਕੀ ਲੋੜ ਪਈ ਹੈ ਗੱਲਾਂ ਕਰਦੀ ਘਰ?
ਅੱਛਾ, ਪਿਓ ਦੇ ਕੰਨ ਭਰਨ ਡਿਆ ਵਾਂ ਹੈ? ਵੀ ਤੈਨੂੰ ਕੋਈ ਹੋਰ ਕੰਮ ਹੈ ਨਹੀਂਗਾ?
ਉਹ ਮੰਮੀ ਮੈਂ ਕੰਨ ਨਹੀਂ ਭਰਨ ਡਿਆ, ਮੈਂ ਉਦਾਂ ਡੈਡੀ ਨਾਲ ਗੱਲ ਕਰਨ ਡਿਆ ਵੀ ਉਹਨਾਂ ਨੂੰ ਸਮਝਾਇਓ।
ਅੱਛਾ, ਨਾ ਮੈਂ ਤਾਂ ਬੇਸਮਝ ਵਾਂ, ਮੈਨੂੰ ਤਾਂ ਸਮਝ ਕੋਈ ਨੀ ਗੀ। ਵੇ ਬੇਸਮਝ ਤੇ ਤੂੰ ਬਣਿਆ ਵਾਂ, ਕੋਈ ਗੱਲ ਨਹੀਂ, ਬਣਿਆ ਰਹਿ, ਪਛਤਾਏਗਾ ਵੇਲੇ ਨੂੰ।
ਲੈ ਵੀ
ਨਹੀਂ ਤੂੰ ਕਿਹੜੇ ਹਿਸਾਬ ਨਾਲ ਕਹਿੰਦੀ ਵੀ ਤੂੰ ਚੱਲ ਜਾ ਉੱਥੇ? ਹੈਂ, ਇਹ ਘਰ ਦਾ ਕੰਮ ਕਿਹਨੇ ਕਰਨਾ ਮੈਂ?
ਤੇ ਫਿਰ ਕੀ ਹੋ ਗਿਆ ਜੇ ਮੈਂ ਚੰਗਾ ਸੋਚ ਲੈਂਦੀ ਆਂ?
ਕਿ ਜਾਂ ਤੇਰੇ ਪੇਕਿਆਂ ਤੋਂ ਬੰਦੇ ਆਉਣੇ ਇੱਥੇ ਕਰਨ ਵਾਸਤੇ?
ਐਵੇਂ ਬਹੁਤਾ ਰੌਲਾ ਨਾ ਪਾਓ, ਠੀਕ ਆ ਨਾ?
ਰੌਲਾ ਨਾ ਪਾਓ ਇੱਥੇ।
ਜੇ ਮੈਂ ਚੰਗਾ ਕਿਸੇ ਦੇ ਵਾਸਤੇ ਸੋਚ ਰਹੀ ਆ, ਮੈਂ ਤਾਂ ਵੀ ਮਾੜੀ ਆ।
ਕਿਤੇ ਦਿਨ ਦਿਹਾੜ ਤੇ ਉਹ ਨਹੀਂ ਵੜਦੇ, ਗੱਲਾਂ ਕਿੱਦਾਂ ਕਰਦੀ ਤੂੰ ਉੱਥੇ ਚੱਲ ਜਾ। ਇਹ
ਗੱਲਾਂ ਕਰਦੀ ਆ।
ਜੇ ਕਿਤੇ ਅੱਜ ਹੀ ਉਹ ਮੁੰਡਾ ਵਾਪਸ ਕਰ ਦੇਣ ਤੇ ਜੇ ਉਹਨਾਂ ਨਾਂ ਲੈ ਲਿਆ ਵੀ ਇੱਥੇ ਹੀ ਆਉਂਦੇ ਆ, ਵੇਖਿਓ ਫਿਰ ਦੂਜੇ ਬੰਨੇ ਕਿੱਦਾਂ ਹੁੰਦੇ ਜੀ।
ਉਹ ਤੇ ਗੱਲ ਵਾ ਨਾ, ਦਾਤੀ ਨੂੰ ਇੱਕ ਪਾਸੇ ਹੁੰਦੇ, ਇਹਨੂੰ ਦੋਵੇਂ ਪਾਸੇ ਦਿੰਦੇ ਆ ਇਹਨੂੰ।
ਇੱਥੇ ਆਉਣ ਨੂੰ ਨੀ ਮੈਂ ਕਿਹਾ। ਹਾਂ, ਦੋਵੇਂ ਪਾਸੇ ਦਿੰਦੇ ਆ।
ਕਰਦੀ ਕੀ ਫਿਰਦੀ ਐ? ਆਪਣਾ ਆਪੇ ਦਿਮਾਗ ਕੋਲ ਰੱਖਿਆ ਕਰ।
ਮੈਂ ਤਾਂ ਚੰਗਾ ਸੋਚਿਆ ਸੀਗਾ ਵੀ ਬਗਾਨੇ ਬਗਾਨੇ ਹੁੰਦੇ ਆ, ਆਪਣੇ ਨਹੀਂ ਬਣਦੇ ਹਨਾ। ਬਸ ਤੁਸੀਂ ਪਤਾ ਨਹੀਂ ਕੀ ਗੱਲ ਆ, ਮੇਰੇ ਪੇਸ਼ ਪਏ ਰਹਿੰਦੇ ਜੇ।
ਯਾਰ ਮੇਰੀ ਗੱਲ ਸੁਣ ਬਗ- ਯਾਰ ਉਹ ਤੇ ਗੱਲ ਵਾ, ਤੂੰ ਕਾਹਦੀ ਫਿਕਰ ਕਰਨ ਦੀ ਕਿਸੇ ਦਾ?
ਉਹਨੇ ਤੁਹਾਨੂੰ ਕੀ ਲੋੜ ਆ ਉਹਨਾਂ ਦੀ ਫਿਕਰ ਕਰਨ ਦੀ? ਆਹੋ,
ਤੂੰ ਤੇ ਐਵੇਂ ਟੈਨਸ਼ਨ ਚੁੱਕੀ ਫਿਰਦੀ ਕਿਸੇ ਦੀ।
ਚੱਲ ਜੇ ਮੈਂ ਫਿਕਰ ਕਰ ਹੀ ਲਿਆ ਤੇ ਕਿਹੜਾ ਮਾੜਾ ਕੰਮ ਕਰਤਾ? ਮੈਂ ਤੇ ਇਹੋ ਸੋਚਿਆ ਨਾ ਵੀ ਚੱਲ ਪੁੱਤ ਤੂੰ ਉੱਥੇ ਚੱਲ ਜੀ ਹੈਂ, ਤੇ ਕਿਤੇ ਵੇਲੇ ਕਿ ਵੇਲੇ ਬੰਦਾ ਬਿਮਾਰ ਸ਼ਮਾਰ ਹੁੰਦਾ, ਚੱਲ ਲੈ ਜਾ ਕਰੇਗਾ। ਉਹਦਾ ਚੱਪਾ ਕਿ ਨਾਲ ਲੈ ਕੇ ਬੈਠੇ ਆ, ਉਹਨੂੰ ਕਿੱਥੇ ਖੜਨਾ ਵਾ?
ਯਾਰ ਉਹਨੇ ਮੇਰੀ ਗੱਲ ਸੁਣ, ਗਾਂ ਗਾਂ ਵੱਡਾ ਹੀ ਹੋਣਾ ਕਿ ਸਾਨੂੰ ਜਾਣਾ ਉਹਨੇ ਹੈ, ਆਪੇ ਲਈ ਫਿਰੂਗਾ ਉਹਨਾਂ ਨੂੰ।
ਤੁਹਾਡੇ ਨਾਲ ਤਾਂ ਮੱਥਾ ਮਾਰਨ ਦਾ ਕੋਈ ਫਾਇਦਾ ਹੀ ਨਹੀਂਗਾ। ਤੁਸੀਂ ਤਾਂ ਪਿਓ ਪੁੱਤ ਬਦ ਦਿਮਾਗੇ ਜੇ। ਤੁਸੀਂ ਮੇਰੀ ਸੋਚ ਵਾਂਗੂ ਨਹੀਂ ਨਾ ਸੋਚਦੇ ਵੀ ਚਾਰ ਸਿਆੜ ਨਾਲ ਰਲ ਜਾਣਗੇ, ਤੁਸੀਂ ਉਲਟਾ ਹੀ ਸੋਚੀ ਜਾਂਦੇ ਜੇ ਸਭ ਕੁਝ।
ਤੂੰ ਚੱਲ ਚੱਲ ਆਪਣਾ ਕੰਮ ਕਰ, ਤੂੰ ਸਿਆੜਾ ਬਾਰੇ ਨਾ ਸੋਚ।
ਆਹ ਜੋੜੇ ਹੱਥ ਤੁਹਾਡੇ ਗੜੀ, ਦਫਾ ਹੋ ਜਾ ਕੇ।
ਹਾਂ
ਉਹ ਜਿਹਦਾ ਇੰਨੇ ਨਾਲ ਨੇ ਰੱਜ ਹੋਣਾ, ਮੰਨ ਲਓ ਉਹ ਦੋ ਚਾਰ ਕਿੱਲੇ ਆਣਗੇ ਤੇ ਨਾ ਰੱਜ ਜਾਣਾ ਵਾ।
ਉਹ ਯਾਰ ਕੋਈ ਗੱਲ ਹੀ ਨਹੀਂ ਗੀ, ਇਹਨਾਂ ਨਹੀਂ ਨਾ ਪਤਾ ਬਗਾਨਾ ਬੰਦਾ ਸਾਹਮਣਾ ਕਿੰਨਾ ਔਖਾ ਵਾ ਹੈ।
ਤੇ ਹੋਰ ਸਗੋਂ ਚੰਗਾ ਨਹੀਂ ਕਰਦੇ ਵੀ ਆਪਣੇ ਘਰ ਬੈਠੇ ਨੇ।
ਉਹ ਤੇ ਗੱਲ ਵਾ। ਉਹ ਪਿੰਦਰਾ, ਜੇ ਇਹਨੂੰ ਇੰਨੀ ਅਕਲ ਹੋਵੇ ਨਾ ਤੇ ਘਾਟਾ ਕਾਹਦਾ ਵਾ?
ਤੇ ਹੋਰ ਡੈਡੀ, ਚਲੋ ਮੈਂ ਚੱਲਦਾ ਫਿਰ, ਵੇਖਣਾ ਜੇ ਬੱਤੀ ਆ ਗਈ ਤੇ ਮੋਟਰ ਚਲਾਉਣਾ ਤੇ ਫਿਰ ਮੈਂ ਵਟਾ ਵਟਾ ਕੱਢਦਾ।
ਚੱਲ ਕਰ ਕੰਮ ਧੰਦਾ, ਮੈਂ ਆਉਣਾ ਚਾਹ ਪਾਣੀ ਤੇਰਾ ਲੈ ਕੇ।
ਠੀਕ।
ਅਰੇ ਸਾਰੇ ਟੱਬਰ ਨੇ ਦਿਮਾਗ ਖਰਾਬ ਕਰ ਛੜਿਆ ਵਾ। ਇੱਕ ਕੁੜੀ ਘਰ ਬੈਠੀ ਆ, ਪੰਜੀ ਸੱਤੀ ਦਿਨੀ ਵਰੀ ਤਰੀਕ ਆ ਜਾਂਦੀ ਆ। ਲਹੂ ਪੀਤਾ ਸਾਰੇ ਟੱਬਰ ਨੇ ਧਰਨਾ ਨੇ, ਹੱਦ ਹੋਈ।
ਆਪਣੇ ਪੁੱਤ ਦਾ ਟੌਰ ਕੱਢਤਾ ਨਾ, ਵੇਖ ਕਿੰਨਾ ਸੋਹਣਾ ਮੇਰੇ ਪੁੱਤ ਦਾ ਸੂਟ ਬਣਿਆ।
ਅਗਮਨ ਦੀ ਮਾਂ, ਮੈਂ ਕਿਹਾ ਮੈਂ ਬਟਾਲੇ ਚੱਲਿਆ ਸੀ ਜਰਾ ਕੁ ਤਸੀਲੇ, ਮੈਂ ਉਹ ਜਿਹੜੀ ਇਹਦੇ ਨਾਲ ਜ਼ਮੀਨ ਜਮਾਨ ਲਵਾਈ ਨਾ ਸਾਰੀ, ਤੇ ਮੈਂ ਉਹਦੇ ਕਾਗਜ਼ ਪੱਤਰ ਲੈ ਆਵਾਂ।
ਹਾਂਜੀ। ਹਾਂ, ਹੁਣ ਅੱਜ ਸਾਰਾ ਕੰਮ ਮੁੱਕ ਜਾਊਗਾ ਨਾ।
ਹੁਣ ਮੈਂ ਜਾਊਂਗਾ ਤਾਂ ਪਤਾ ਲੱਗੂਗਾ।
ਹੂੰ।
ਉਹ ਆਂਦੇ ਵੀ ਦਿਹਾੜੀ ਠਹਿਰ ਕੇ ਆਇਓ ਤੇ ਲੈ ਜਾਇਓ, ਤੇ ਮੈਂ ਅੱਜ ਚੱਲਿਆ ਵਾਂ, ਤੇ ਜੇ ਮੈਨੂੰ ਮਿਲ ਗਏ ਤੇ ਮੈਂ ਲੈ ਕੇ ਤੇ ਆ ਗਿਆ।
ਅੱਛਾ ਅੱਛਾ, ਚਲ ਆ ਜਿਓ ਫਿਰ ਟਾਈਮ ਨੇ, ਬਹੁਤਾ ਖਲੋਇਓ ਨਾ ਕਿਸੇ ਦੇ ਲਾਗੇ ਜਰਾ ਕੁ।
ਉਹ ਖਲੋਣਾ ਕੀ ਆ, ਉੱਥੇ ਟਾਈਮ ਬੜਾ ਲੱਗਦਾ ਹੁੰਦਾ ਵਾ, ਐਵੇਂ ਫੋਨ ਤੇ ਫੋਨ ਨਾ ਕਰੀ ਜਾਈਂ।
ਨਹੀਂ, ਮੈਂ ਤਾਂ ਨਹੀਂ ਕਰਦੀ, ਇਹੋ ਹੀ ਮਗਰੋਂ ਤੁਹਾਨੂੰ ਯਾਦ ਕਰਦਾ ਰਹਿੰਦਾ।
ਕੋਈ ਗੱਲ ਨਹੀਂ, ਇਹਨੂੰ ਕੋਈ ਖਿਡੌਣੇ ਖਿਡਾਣੇ ਦੇ ਕੇ ਤੇ ਖਾਣ ਖੂਣ ਨੂੰ ਦੇ ਕੇ ਤੇ ਇਹਨੂੰ ਆਰੇ ਲਾਈ ਰੱਖੀ ਹੈਂ।
ਖਿਡੌਣੇ ਤੇ ਬਥੇਰੇ ਲਿਆ ਲਿਆ ਕੇ ਦਿੱਤੇ ਨੇ, ਫਿਰ ਆਂਦਾ ਡੈਡੀ ਕਿੱਥੇ ਆ, ਡੈਡੀ ਕਿੱਥੇ ਆ।
ਚੰਗਾ ਫਿਰ ਮੈਂ ਚੱਲੇ।
ਚਲੋ ਕੋਈ ਨਹੀਂ,
ਚੰਗਾ ਗਮ, ਮੈਂ ਆ ਗਿਆ ਹੈਂ।
ਤੂੰ ਮੇਰੇ ਨਾਲ ਖੇਡੇਂਗਾ? ਤੈਨੂੰ ਮੈਂ ਹੋਰ ਏਦਾਂ ਦੇ ਸੋਹਣੇ ਸੋਹਣੇ ਖਿਡੌਣੇ ਦਊ। ਇੱਥੋਂ ਵੇਖੀ, ਇੱਥੇ ਚੱਲਦਾ ਵੀ ਉਹ ਪੱਖਾ। ਇੱਥੋਂ ਵੇਖੀ ਹੁਣੇ ਇੱਥੇ ਚਲਾਉਂਦੇ ਹੀ, ਕਿੱਥੋਂ ਚੱਲਦਾ ਈ। ਡੈਡ ਹੋਇਆ ਈ ਉਹ, ਚਾਰਜ ਤੇ ਨਹੀਂ ਉਹ ਲਾਇਆ। ਮੈਂ ਚਾਰਜ ਤੇ ਲਾਉਣੀ ਆ ਤੇ ਫਿਰ ਤੂੰ ਏਦਾਂ ਕਰਕੇ ਨਾ, ਏਦਾਂ ਕਦੇ ਏਦਾਂ ਏਦਾਂ ਹਵਾ ਲਈ, ਠੀਕ ਆ? ਵੇਖੀ ਮੇਰੇ ਪੁੱਤ ਨੇ ਹਵਾ ਲੈਣੀ। ਆ ਵੇਲਾ, ਏਦਾਂ ਵੀ ਹੋ ਜਾਂਦਾ ਈ, ਜਿੱਧਰ ਨੂੰ ਮਰਜ਼ੀ ਕਰ ਲਓ, ਠੀਕ ਆ?
ਦਈ ਸਫਾਈ ਕਰਨ ਮੇਰੀ ਧੀ।
ਆਹੋ ਮੰਮੀ, ਮੈਂ ਕਰ ਹੀ ਦਿੰਨੀ ਆ।
ਇੱਥੇ ਬਹਿ, ਤੈਨੂੰ ਇੱਕ ਗੱਲ ਦੱਸਾਂ।
ਡੈਡੀ ਕਾਹਤੋਂ ਰੌਲਾ ਪਾਉਣ ਡੇ ਬਾਹਰ?
ਨਹੀਂ, ਡੈਡੀ ਦਾ ਦੱਸਣ ਲੱਗੀ ਆ ਕਿ ਡੈਡੀ ਦਾ ਤਾਂ ਆਪਣਾ ਦਿਮਾਗ ਹੀ ਹੈ ਨਹੀਂਗਾ, ਠੀਕ ਵਾ ਨਾ?
ਕੀ ਹੋ ਗਿਆ?
ਹੋਣਾ ਹਣਾ ਕੀ ਆ, ਕੱਲ ਨਵ ਡਈ ਇਹਦੇ ਨਾਲ ਸਲਾਹਾਂ ਕਰਨ, ਇਹਦੇ ਮਾਂ ਪਿਓ ਡਏ ਆ, ਉਹ ਮੁੰਡਾ ਜਿਹੜਾ ਨਿੱਕਾ ਜਿਹਾ ਲਿਆ ਵਾ ਨਾ, ਉਹਦੇ ਨਾਲ ਪੈਲੀ ਕਰਨ ਦੀਆਂ ਸਲਾਹਾਂ ਕਰਨ ਡਏ ਆ।
ਹਾਂ। ਅੱਛਾ, ਹੁਣ ਉਹਦੇ ਨਾਲ ਕਰਾ ਦੇਣੀ ਆ?
ਆਹੋ, ਉਹਦੇ ਨਾਲ ਕਰਾ ਦੇਣੀ ਆ। ਤੇ ਮੈਂ ਸੁਣ ਲਿਆ, ਮੈਂ ਪਿੰਦਰ ਨੂੰ ਆਵਾਜ਼ ਮਾਰੀ, ਮੈਂ ਕਿਹਾ ਪੁੱਤ ਵੇਖ ਮੇਰੀ ਗੱਲ ਸੁਣ, ਵੀ ਉਹ ਤੇ ਹੈਗਾ ਵਾ ਸ਼ਰੀਕੇ ਵਿੱਚ ਲਿਆ ਇਹਨਾਂ ਨੇ, ਕੀ ਪਤਾ ਕੱਲ ਨੂੰ ਇਹਨਾਂ ਦਾ ਬਣਨਾ ਕਿ ਨਹੀਂ ਬਣਨਾ, ਤੇ ਇਹ ਗਲਤ ਕੰਮ ਨਾ ਕਰਨ।
ਹੂੰ। ਆਹੋ, ਉਹੀ ਤਾਂ ਗੱਲ ਆ।
ਤੇ ਪੁੱਤ ਤੂੰ ਚੁੱਪ ਕਰਕੇ ਤੇ ਕਦੀ ਉੱਥੇ ਚਲ ਗਿਆ ਤੇ ਕਦੀ ਇੱਥੇ ਆ ਗਿਆ, ਕਿਉਂ ਮੈਂ ਦੱਸ ਕੋਈ ਮਾੜਾ ਕਿਹਾ ਭਲਾ?
ਆਹੋ।
ਉਲਟਾ ਮੇਰੇ ਗਲ ਪੈ ਗਿਆ ਤੇ ਹੁਣ ਆ ਕੇ ਤੇਰੇ ਪਿਓ ਨੂੰ ਚੁੱਕਣ ਡਿਆ ਸੀਗਾ, ਤੁੱਤੇ ਚਲ ਗਈ ਮੈਂ।
ਨਹੀਂ, ਇਹ 'ਚ ਕਿਹੜੀ ਗੱਲ ਵਾ? ਮੰਮੀ, ਇਹ ਪਤਾ ਉਹਦੇ ਹੀ ਸਾਰੇ ਕਾਰਨਾਮੇ ਆ, ਜਿੱਦਾਂ ਸਿਖਾਉਂਦੀ ਆ ਉਦਾਂ ਹੀ ਬਿੰਦਰ ਮਗਰ ਲੱਗ ਜਾਂਦਾ ਵਾ।
ਤੇ ਲੱਗੀ ਜਾਵੇ, ਕੱਲ ਨੂੰ ਛਿੱਤਰ ਹੀ ਵੱਜਿਆ ਕਰਨੇ ਉੱਥੋਂ ਵੇਖ ਲਈ। ਉਹਨੇ ਮਿਲਣਾ ਇਹਨੂੰ? ਇਹਨੂੰ ਕਦੀ ਵੀ ਨਹੀਂ ਮਿਲਣਾ, ਜਿੰਨਾ ਇਹ ਚਲਾਕੀ 'ਚ ਫਿਰਨ ਡੇ ਆ ਨਾ, ਮਿਲਣਾ ਕੁਛ ਨਹੀਂਗਾ।
ਕਦੀ ਵੀ ਨਹੀਂ।
ਹੈਂ,
ਮੰਮੀ, ਆਪਣੇ ਭਰਾ ਨਹੀਂ ਮਿਲਦੇ ਅੱਜ ਕੱਲ, ਉਹ ਤਾਂ ਫੇਰ ਬਗਾਨਾ ਵਾ।
ਉਹੋ ਤੇ ਗੱਲ ਆ ਪੁੱਤ, ਉਹਨੇ ਕਿੱਥੋਂ ਮਿਲਣਾ ਇਹਨੂੰ?
ਏਦਾਂ ਭਰਾ ਬਣਨ ਲੱਗਣ ਤਾਂ ਫਿਰ ਤਾਂ ਦੁਨੀਆ ਤੇ ਭਰਾ ਆਪਣੇ ਭਰਾਵਾਂ ਦੀ ਲੋੜ ਹੀ ਨਹੀਂ ਹੈ।
ਸਹੀ ਗੱਲ ਵਾ। ਤੇ ਜੇ ਮੈਂ ਸਮਝਾਇਆ ਹੀ ਉਹ ਤੇ ਤੇਰਾ ਪਿਓ ਮੇਰੇ ਗਲ ਪੈਣ ਡਿਆ ਤੇ ਸੌ ਸੌ ਗੱਲ ਕਰਨ ਡਿਆ ਮੈਨੂੰ, ਹੈਂ, ਤੇ ਫਿਰ ਮੈਂ ਕਿਹਾ ਹੀ ਆ।
ਡੈਡੀ ਦੀ ਤਾਂ ਡੈਡੀ ਦੇ ਤਾਂ ਪਤਾ ਨਹੀਂ ਕੀ ਦਿਮਾਗ ਦੇ ਵਿੱਚ ਵੜ ਗਿਆ ਵਾ।
ਹਾਂ,
ਡੈਡੀ ਨੂੰ ਤਾਂ ਮੈਨੂੰ ਲੱਗਦਾ ਇਹੀ ਸਹੀ ਲੱਗਦੇ ਤੇ ਇਹੀ ਗਲਤ ਲੱਗਦੇ।
ਵਾਕਿਆ ਸਹੀ ਗੱਲ ਵਾ ਪੁੱਤ, ਸੱਚੀ ਗੱਲ ਤੇ ਪੁੱਤ ਇਹ ਆ, ਸਾਡੀ ਕੋਈ ਇੱਜ਼ਤ ਨਹੀਂ ਰਹਿ ਗਈ ਘਰ ਵਿੱਚ ਹੁਣ, ਠੀਕ ਵਾ ਨਾ?
ਨਹੀਂ ਮੰਮੀ, ਕਿੱਥੇ ਇੱਜ਼ਤ ਰਹਿ ਗਈ? ਸਾਰੀ ਇੱਜ਼ਤ ਸਾਡੀ ਇਹਨੇ ਖੇ ਕਰ ਦਿੱਤੀ ਆ।
ਹੋਰ ਜੇ ਕੁਛ ਚੰਗਾ ਸੋਚਣੀ ਉਹ ਵੀ ਨਹੀਂ।
ਮਾਸਾ ਜੇ ਪਿੰਦਰ ਕਰਦਾ ਸੀਗਾ ਮਾੜਾ ਮੋਟਾ ਮੇਰੀ ਇੱਜ਼ਤ, ਉਹ ਵੀ ਨਹੀਂ ਹੁਣ ਕਰਨੋਂ ਹਟ ਗਿਆ ਵਾ।
ਹੂੰ,
ਉਹ ਵੀ ਠੋਕ ਠੋਕ ਜਵਾਬ ਦਿੰਦਾ ਮੈਨੂੰ, ਤੇ ਡੈਡੀ ਦੇ ਅੱਗੇ ਇਹਨੇ ਮੇਰੇ ਖਿਲਾਫ ਕਰਤਾ ਵਾ ਡੈਡੀ ਨੂੰ।
ਵਾਕਿਆ ਸਹੀ ਗੱਲ ਆ ਪੁੱਤ। ਹੁਣ
ਪਰ ਮੰਮੀ, ਮੇਰੀ ਗੱਲ ਸੁਣੋ, ਜੇ ਇਹਦੇ ਭਰਾ ਦੇ ਨਾਂ ਲਾ ਦੇਣੀ ਆ ਹੁਣ ਜ਼ਮੀਨ ਤੇ ਇਹਦਾ ਚਾਰ ਪਾਉਣਾ ਇੱਥੇ, ਇਹਨੂੰ ਵੀ ਦਫਾ ਕਰੋ ਇੱਥੋਂ।
ਕੋਈ ਨਹੀਂ ਪੁੱਤ, ਇਹਦਾ ਵੀ ਮੈਂ ਸੋਚਿਆ ਵਾ ਹੱਲ। ਇਹ ਵੀ ਕੀ ਸੋਚਦੀ ਆ ਵੀ ਇਹਨੂੰ ਮੈਂ ਇੱਥੇ ਰੱਖੂੰਗੀ? ਇਹ ਇੱਥੇ ਨਹੀਂ ਰਹਿ ਸਕਦੀ, ਇਹਨੂੰ ਘਰੋਂ ਬਾਹਰ ਕੱਢ ਕੇ ਰਹਿਣਾ ਆਪਾਂ ਨੂੰ, ਠੀਕ ਆ ਨਾ?
ਉਹੀ ਤਾਂ ਗੱਲ ਵਾ।
ਜੇ ਇਹ ਆਪਣੀ ਜ਼ੁਬਾਨ ਤੇ ਨਹੀਂ ਰਹੇ, ਇਹ ਮੁੱਕਰ ਗਏ ਆ, ਤੇ ਅਸੀਂ ਆਪਣੀ ਜ਼ੁਬਾਨ ਤੇ ਕਿਉਂ ਰਹੀਏ?
ਉਹੀ ਤਾਂ ਕਿਉਂ ਰਹੀਏ, ਉਹੀ ਤਾਂ ਗੱਲ।
ਆਹੋ,
ਹੁਣ ਤੁਸੀਂ ਨਹੀਂ ਮੈਨੂੰ ਇੰਨਾ ਕੁਛ ਦਿੱਤਾ, ਇਹਨਾਂ ਦੇ ਇਹਦੇ ਮਾਂ ਪਿਓ ਦਾ ਫਰਜ਼ ਨਹੀਂ ਬਣਦਾ ਵੀ ਮਾੜਾ ਮੋਟਾ ਕੁਛ ਇਹਦੇ ਨਾਂ ਹੀ ਕਰਾ ਦੇਣ?
ਕੀ ਦੇਣਾ ਉਹਨਾਂ ਨੇ, ਖੇ ਦੇਣਾ ਵਾ? ਘਰ ਕੁਛ ਹੋਵੇ ਤੇ ਦੇਣ, ਆਪ ਤੇ ਭੰਗ ਭੁੱਜਣ ਡਈ ਇਹਨਾਂ ਦੇ ਘਰ ਦੇ ਵਿੱਚ। ਉਹੋ ਹੀ ਦੋ ਸਿਆੜ ਹੈਗੇ ਪੈਲੀ ਦੇ, ਮੈਂ ਤੇ ਕਿਹਾ ਚੱਲ ਇਹਦੇ ਨਾਲ ਆ ਜਾਣਗੇ ਤੇ ਸਾਡੇ ਨਾਲ ਪੈਲੀ ਰਲ ਜੂਗੀ। ਹੋਰ ਕੀ ਚਾਹਿਆ ਸੀ ਮੈਂ?
ਉਹੀ ਤਾਂ ਗੱਲ ਆ।
ਮੈਂ ਪਿੰਦਰ ਦਾ ਭਲਾ ਹੀ ਚਾਹੁਣ ਡਈ ਸੀ। ਦਸ ਮਾਂ ਪਿਓ ਕਿਹੜੇ ਸਾਰੀ ਉਮਰ ਬਹਿ ਰਹਿੰਦੇ ਆ।
ਨਹੀਂ, ਉਹਨੇ ਨਹੀਂ ਹੈਗਾ। ਉਹੀ ਤਾਂ ਗੱਲ ਆ।
ਹਾਂ, ਸਮਝੀ ਹੈ ਨਹੀਂ, ਦਿਮਾਗ ਹੀ ਹੈ ਨਹੀਂ ਇਹਨਾਂ ਦਾ ਵੀ ਕਿਤੇ ਗੱਲ ਨੂੰ ਸਮਝੀਏ।
ਚਲੋ
ਮੈਂ ਤੇ ਖੱਪ ਖੁੱਪ ਕੇ ਤੇ ਆ ਗਈ ਅੰਦਰ ਹੁਣ, ਮੈਂ ਚੱਲ ਤੈਨੂੰ ਦੱਸਣੀ ਆ ਮੈਂ।
ਚਲੋ, ਤੁਸੀਂ ਨਾ ਟੈਨਸ਼ਨ ਲਓ, ਕੋਈ ਨਹੀਂ, ਵੇਖਦੇ ਇਹਦਾ ਹੱਲ ਕਰਦੇ ਕੋਈ।
ਹਾਂ, ਕਰਾਂ ਤੇ ਕਰਾਂਗੀ।
ਅਰੇ ਸਵੇਰ ਦਾ ਕਿੱਥੇ ਨਿਕਲਿਆ ਬੰਦਾ, ਦੱਸ ਕੇ ਹੀ ਚੱਲ ਜੇ। ਇਹ ਤੇ ਸਹੁੰ ਪਾਈ ਹੈ ਕਿ ਮਾਂ ਨੂੰ ਕੋਈ ਗੱਲ ਦੱਸਣੀ ਨਹੀਂ ਆ। ਐਦਾਂ ਕਰਦੀ ਆ, ਮੈਨੂੰ ਫੋਨ ਕਰਕੇ ਪੁੱਛਦੀ ਆ ਵੀ ਤੂੰ ਹੈ ਕਿੱਥੇ ਆ। ਜ਼ਰੂਰ ਆਪਣੇ ਯਾਰਾਂ ਦੋਸਤਾਂ ਨੇ ਉੱਜੜਿਆ ਹੋਣਾ, ਹੋਰ ਇਹਨੇ ਕਿੱਥੇ ਜਾਣਾ ਵਾ। ਬਹੁਤ ਗੰਦੀਆਂ ਆਦਤਾਂ ਹੋ ਗਈਆਂ ਇਹਦੀਆਂ। ਹੈਲੋ, ਹਾਂ ਕਿੱਥੇ ਆ? ਆ ਜਾ ਹੁਣ ਘਰ, ਆਉਣਾ ਨਹੀਂ ਆ? ਨਹੀਂ ਸਵੇਰ ਦਾ ਘਰੋਂ ਨਿਕਲਿਆ ਵਾ ਬੰਦਾ, ਕਮ ਸੇ ਕਮ ਦੱਸ ਹੀ ਜਾਏ। ਨਹੀਂ ਨਹੀਂ ਦੱਸਣਾ ਜ਼ਰੂਰੀ ਸਮਝਣਾ ਹੀ ਨਹੀਂ ਤੇ ਨਾ ਆਪਣੇ ਪਿਓ ਨੂੰ ਦੱਸਣਾ ਨਾ ਮਾਂ ਨੂੰ ਦੱਸਣਾ, ਆਵਾਰਾ ਹੀ ਤੁਰਿਆ ਫਿਰਦਾ ਬਸ ਤੂੰ। ਅੱਛਾ ਗੇਟ ਦੇ ਬਾਹਰ ਆ ਗਿਆ ਵਾ, ਚਲ ਆ ਜਾ ਆ ਜਾ। ਕੀ? ਅੱਛਾ ਏਜੰਟ ਨੂੰ ਮਿਲਣ ਗਿਆ ਸੀਗਾ ਤੇ ਬੰਦਾ ਦੱਸ ਹੀ ਜਾਏ। ਚਲ ਆ ਜਾ ਆ ਜਾ, ਹੁਣ ਆ ਗਿਆ ਮੈਂ ਤੇ ਘਰ ਆ ਜਾ, ਕਰਦੇ ਗੱਲ। ਚੰਗਾ। ਲੈ ਇਹ ਕਿਹੜੀ ਵੱਡੀ ਗੱਲ ਸੀ, ਬੰਦਾ ਦੱਸ ਕੇ ਜਾਂਦਾ ਵਾ, ਐਵੇਂ ਟੈਨਸ਼ਨ ਲਈ ਜਾਣ ਡਈ ਆ ਮੈਂ।
ਮੰਮੀ, ਪਾਸਪੋਰਟ ਸੰਭੋ ਪਹਿਲਾਂ ਮੇਰਾ।
ਵੇ ਮੇਰੀ ਗੱਲ ਸੁਣ, ਵੀ ਜੇ ਬੰਦਾ ਜਾਂਦਾ ਵਾ ਕਿਤੇ ਕੰਮ ਤੇ ਕਮ ਸੇ ਕਮ ਦੱਸ ਕੇ ਤੇ ਜਾਏ ਘਰ।
ਉਹ ਮੰਮੀ ਛੇਤੀ ਛੇਤੀ ਜੇ ਨਿਕਲ ਗਿਆ, ਹੋਰ ਨਹੀਂ ਗੱਲ ਕੋਈ ਵੀ।
ਨਹੀਂ, ਆਹ ਪਾਸਪੋਰਟ ਕਿੱਥੋਂ ਲੈ ਕੇ ਆਇਆ ਵਾਂ?
ਇਹ ਹੁਣ ਨਾ ਵੀਜ਼ਾ ਲਵਾਉਣ ਲਈ ਦੇਤਾ ਵਾ ਪਾਸਪੋਰਟ, ਠੀਕ ਆ, ਪੇਪਰ ਪੂਪਰ ਦੇ ਆਇਆ ਸਾਰੇ, ਤੇ ਉਹ ਕਹਿੰਦਾ ਦਸਾਂ ਬਾਰਾਂ ਦਿਨਾਂ 'ਚ ਵੀਜ਼ਾ ਲਾ ਕੇ ਆ ਜਾਣਾ ਵਾ, ਉਦੋਂ ਮੈਨੂੰ ਪਾਸਪੋਰਟ ਫੇਰ ਫੜਾ ਦਿਓ।
ਅੱਛਾ। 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 ਚੱਲ ਆਹ ਤਾਂ ਬੜੀ ਖੁਸ਼ੀ ਦੀ ਗੱਲ ਈ ਓ। ਹੈਂ?
ਗੱਲ ਤੇ ਖੁਸ਼ੀ ਦੀ ਹੈਗੀ, ਹੁਣ ਰੌਲਾ ਨਾ ਪਾਇਓ।
ਨਹੀਂ ਨਹੀਂ, ਰੌਲਾ ਮੈਂ ਕਾਹਦਾ ਪਾਉਣਾ ਵਾ, ਤੇ ਬੰਦਾ ਕਮ ਸੇ ਕਮ ਦੱਸ ਕੇ ਤੇ ਜਾਏ ਘਰੋਂ ਜਾਣ ਲੱਗਾ।
ਉਹ ਦੱਸ ਕੇ ਮੰਮੀ ਤਾਂ ਨਹੀਂ ਗਿਆ, ਜੇ ਮੈਂ ਤੁਹਾਨੂੰ ਦੱਸ ਕੇ ਜਾਂਦਾ ਨਾ ਤੁਸੀਂ ਰੌਲਾ ਪਾ ਦੇਣਾ ਸੀ, ਚੱਕ ਫੋਨ ਮਾਰਨਾ ਸੀ ਮਾਸੀ ਨੂੰ ਕਿ ਆਹ ਕੰਮ ਕਰਦਾ ਫਿਰਦਾ ਹੈ।
ਆਹੋ, ਮੈਂ ਨਿਆਣੀ ਜੀ ਹੋਈ, ਮੈਂ ਤਾਂ ਲਾਊਡ ਸਪੀਕਰ ਲੈ ਕੇ ਤੇ ਫਿਰ ਮੈਂ ਗੱਲਾਂ ਕਰਦੀ ਆ, ਸਾਰੇ ਲੋਕਾਂ ਨੂੰ ਪਿੰਡ 'ਚ ਦਵਾਈਆਂ ਪਾਉਂਦੀ ਆ ਵੀ ਆਹ ਕੰਮ ਹੋਣ ਡਿਆ ਮੇਰੇ ਘਰ, ਤੁਸੀਂ ਜ਼ਿਆਦਾ ਸਿਆਣੇ ਹੋ ਗਏ ਜੇ, ਤੇ ਮਾਂ ਪਿਓ ਜਿਹੜੇ ਹੋਰ ਨਿਆਣੇ ਜਾਂਦੇ ਜੋ ਬੱਚੇ ਸਿਆਣੇ ਹੋ ਜਾਂਦੇ ਆ।
ਉਹ ਚਲੋ ਕੋਈ ਗੱਲ ਨਹੀਂ, ਹੁਣ ਨਾ ਦੱਸ ਦਿਓ ਮੰਮੀ, ਜਿੱਦਣ ਹੁਣ ਵੀਜ਼ਾ ਆ ਜਾਊਗਾ ਨਾ ਤੇ ਟਿਕਟ ਲੈ ਲਾਂਗੇ, ਉਦੋਂ ਦੱਸਿਓ ਉਹਨਾਂ ਨੂੰ।
ਆਹ ਵੀ ਗੱਲ ਸੁਣ ਮੇਰੀ, ਜੇ ਤੇਰੀਆਂ ਮਾਸੀਆਂ ਵਾ, ਤੇਰੇ ਨਾਨਕੇ ਆ, ਉਹ ਤੇਰਾ ਮਾੜਾ ਸੋਚਦੇ ਆ? ਹੈਂ ਦੱਸ, ਉਹਨਾਂ ਨੂੰ ਕਿੰਨਾ ਚਾਅ ਚੜਨਾ ਵਾ ਵੀ ਚੱਲ ਪਰਮ ਦੀ ਗੱਲ ਬਣ ਲੱਗੀ ਬਾਹਰ ਦੀ। ਮਾੜੀਆਂ ਤੇਰੀਆਂ ਭੂਆ ਵਾ, ਉਹਨਾਂ ਨੇ ਆਉਣਾ ਮਗਰੋਂ ਤੇ ਡਿਮਾਂਡਾਂ ਪਹਿਲਾਂ ਸ਼ੁਰੂ ਕਰ ਦੇਣੀਆਂ ਵਾ ਵੀ ਜੇ ਤੂੰ ਆਏਗਾ ਆ ਲੈ ਆਈ, ਵਿੱਚ ਤੂੰ ਆਏਗਾ ਆ ਲੈ ਆਈ। ਤੇਰੀ ਮਾਸੀ ਨੇ ਨੀ ਕਦੇ ਏਦਾਂ ਕਿਹਾ, ਲੱਗੀ ਸਮਝ? ਉਹਨਾਂ ਝੋਲੇ ਚੁੱਕ ਕੇ ਭੱਜੀਆਂ ਆਉਣੀਆਂ ਵਾ।
ਉਹ ਉਹ ਪਤਾ ਨਹੀਂ ਕਿਹਾ ਮਾਸੀ ਨੇ, ਹੁਣ ਤੁਸੀਂ ਉਹ ਗੱਲ ਛੇੜ ਕੇ ਬਹਿ ਜਾਓ।
ਤੇ ਚੱਲ ਮੇਰੀ ਗੱਲ ਸੁਣ, ਆ ਹੁਣ ਫਿਰ ਲੀੜਾ ਕੱਪੜਾ ਨੀ ਲੈਣਾ?
ਮਾਸੀ ਦੀ ਭੂਆ ਦੀ। ਲੈਣਾ ਤਾਂ ਹੈਗਾ ਮੰਮੀ, ਪਰ ਹੁਣ ਜਦੋਂ ਮੈਂ ਕਿਹਾ ਟਿਕਟ ਭੇਜੂੰਗਾ ਤੇ ਫੇਰ ਹੀ ਲਵਾਂਗੇ।
ਹਾਂ। ਅੱਛਾ, ਹੁਣ ਸਾਰਾ ਕੰਮ ਹੋ ਜਾਊਗਾ ਉਧਰੋਂ ਤੇ ਫਿਰ ਸ਼ਾਪਿੰਗ ਕਰੇਗਾ।
ਹਾਂਜੀ, ਆ ਫੇਰ ਹੀ ਕਰੂੰਗਾ, ਉਦਾਂ ਨਹੀਂ ਕਰਨੀ ਮੈਂ।
ਮੈਂ ਕਿਹਾ ਚੱਲ ਥੋੜੇ ਬਹੁਤੇ ਲੈ ਲੈਂਦਾ ਕੱਪੜੇ, ਮੁੜ ਕੇ ਕਾਹਲੀ ਕਾਹਲੀ ਪਤਾ ਨਹੀਂ ਲੱਗਦਾ।
ਉਹ ਮੰਮੀ ਅੱਜ ਕੱਲ੍ਹ ਕਿਹੜਾ ਪੁਰਾਣੇ ਜ਼ਮਾਨੇ ਆ, ਇੱਥੋਂ ਹਰਚੋਂ ਜਾ ਕੇ ਕੱਪੜੇ ਲੈ ਆਉਣੇ ਫੜ ਕੇ ਮੈਂ।
ਲੈ ਦੱਸ, ਹਰ ਚੋਲੋਂ ਲੈ ਕੇ ਜਾਣੇ ਆ ਤੂੰ?
ਆਹੋ, ਬਟਾਲੇ ਲੈ ਆਉਂਗਾ, ਹੋਰ ਕੀ ਆ ਫਿਰ ਜਾਊਂਗਾ ਥੋੜੇ ਬਹੁਤੇ ਲੈ ਆਉਣਾ ਕੈਪਰੀਆਂ ਕੁਪਰੀਆਂ, ਹੋਰ ਕੀ ਆ।
ਹੈਂ? ਆ ਨਹੀਂ, ਥੋੜੇ ਬਹੁਤੇ ਲੈ ਛੱਡ। ਆਹੋ, ਟੈਚੀ ਟੂਚੀ ਵੀ ਲੈ ਲਾ ਹੁਣ।
ਟੈਚੀ ਦਾ ਸੱਚ ਮੈਨੂੰ ਚੇਤਾ ਹੀ ਨਹੀਂ ਆ।
ਆਹੋ।
ਚਲੋ ਬੈਠੋ ਫਿਰ ਤੁਸੀਂ।
ਅੰਮਾ ਗੱਲ ਸੁਣ ਮੇਰੀ, ਵੇ ਜੇ ਤੇਰੀ ਗੱਲ ਬਣ ਗਈ ਨਾ, ਜੱਸ ਤੇ ਰੜਕ ਰੜਕ ਕੇ ਮਰ ਜਾਣੀ ਇੱਥੇ ਹੀ।
ਹਾਂਜੀ ਮੰਮੀ।
ਉਹਨੂੰ ਸਾਰੇ ਮਾਰ ਜਾਣਾ ਵਾ ਵੀ ਹਾਏ ਹਾਏ ਰੱਬਾ ਮੈਂ ਰਹਿ ਗਈ ਇੱਥੇ ਤੇ ਪਰਮ ਤੇ ਚਲ ਗਿਆ।
ਆਹੋ, ਹੁਣ ਤੇ ਦੰਦਰ ਪੈ ਜਾਣੀ ਆ।
ਉਹਨੂੰ ਤੇ ਪੈਣੀ ਪੈਣੀ ਆ। ਆ ਚੰਗਾ ਹੋਇਆ ਮੈਂ ਅੱਗੇ ਨੀ ਮਾਲਕ ਤੇਰੇ ਨੇੜੇ ਹੋ ਕੇ ਸੁਣੀ ਹੈ।
ਹੂੰ, ਠੀਕ ਆ। ਵਕੀਲ ਵੱਲ ਵੀ ਹੋ ਆਇਆ ਮੈਂ, ਉਹਨੇ ਵੀ ਕਰਾ ਲਿਆ ਪੇਪਰ, ਡੈਡੀ ਤੇ ਅੰਗੂਠਾ ਲੱਗਣਾ ਹੈ ਤੁਹਾਡਾ,
ਤੂੰ ਨੀ। ਅੱਛਾ, ਚੱਲ ਕੋਈ ਗੱਲ ਨਹੀਂ ਆ, ਕਿਸੇ ਵੇਲੇ ਲੈ ਜੀ ਮੈਨੂੰ ਨਾਲ।
ਲੈ ਜਾਊਂਗਾ ਮੈਂ।
ਆਹੋ, ਤੇ ਕਰ ਦੂੰਗੀ ਜਿਹੜਾ ਕੰਮ ਕਰਨਾ।
ਡੈਡੀ ਕਿੱਥੇ ਵੀ ਪੈਸੇ ਲੈਣੇ ਥੋੜੇ ਜਿਹੇ?
ਵੀ ਉਹ ਬਾਹਰ ਹੀ ਆ, ਡੈਡੀ ਨੇ ਕਿੱਥੇ ਜਾਣਾ, ਹਵੇਲੀ 'ਚ ਵੜੇ ਰਹਿੰਦੇ ਸਾਰੇ ਦਿਹਾੜੀ।
ਚਲੋ ਮੈਂ ਜਾਵਾਂ।
ਚੱਲ ਆਹ ਤੇ ਚੰਗਾ ਕੰਮ ਹੋਇਆ ਹੀ ਹੈ, ਮੇਰੇ ਪੁੱਤ ਦੀ ਸੁਣੀ ਗਈ ਆ। ਏਦਾਂ ਕਰਦੀ ਆ, ਹੁਣ ਆ ਪਾਸਪੋਰਟ ਸੰਭਾਲ ਕੇ ਨਾ ਅਲਮਾਰੀ 'ਚ ਰੱਖ ਲੈਂਦੀ ਆ। ਦਿਮਾਗ 'ਚ ਅੱਗੇ ਹੋ ਜਿਆ ਵਾ, ਜੇ ਕਿਤੇ ਹੋਰ ਰੱਖਤਾ ਤੇ ਐਵੇਂ ਲੱਭਦੀ ਫਿਰੂੰਗੀ, ਤੇ ਅਲਮਾਰੀ 'ਚ ਰੱਖਣੀ ਆ, ਚੇਤਾ ਤੇ ਰਹੂਗਾ। ਰੱਖ ਹੀ ਲੈਂਦੀ ਪਹਿਲਾਂ ਇਹਨੂੰ।
ਹੈ ਨਹੀਂ, ਇੱਧਰ ਮੂੰਹ ਕਰ ਜਰਾ ਕੁ। ਤੈਨੂੰ ਕਿਹਨੇ ਵਾੜਿਆ ਰਸੋਈ 'ਚ?
ਕਿਉਂ ਮੰਮੀ, ਮੇਰੀ ਰਸੋਈ, ਮੈਂ ਕੰਮ ਕਰਨ ਦੀ ਆ, ਨਾ ਕਰਾਂ ਹੁਣ?
ਬੱਲੇ ਤੇਰੇ, ਮੇਰੀ ਰਸੋਈ ਆ ਨਾ, ਤੇਰੀ ਰਸੋਈ ਕਿੱਥੋਂ ਆ ਗਈ? ਪਿੱਛੋਂ ਲਿਆਈ ਪੇਕਿਆਂ ਤੋਂ?
ਪੇਕਿਆਂ ਤੋਂ ਤੇ ਨਹੀਂ ਲੈ ਕੇ ਆਈ, ਪਰ ਇੱਥੇ ਆਣ ਕੇ ਤੇ ਹੁਣ ਮੇਰਾ ਹੀ ਆ ਘਰ ਏ।
ਤੇਰਾ ਘਰ ਘੁਰ ਕੋਈ ਨਹੀਂ ਆ, ਠੀਕ ਵਾ ਨਾ? ਆ ਵੇਖਾਂ ਹਾਂ ਕਿਦਾਂ ਟੈਲਾਂ ਟੂਲਾਂ ਲਾ ਕੇ ਚਮਕਾਇਆ ਘਰ ਸਾਰਾ ਮੈਂ ਹੈ। ਸਾਰੀ ਉਮਰ ਤੇਰੇ ਮਰ ਗਏ ਕਮਾਈਆਂ ਕਰਦੇ। ਆ ਵੇਖ ਇਹਦਾ ਹਾਲ, ਆਂਦੀ ਇਹ ਤੇ ਰਸੋਈ ਮੇਰੀ ਆ, ਹੱਦ ਹੋ ਗਈ ਆ।
ਕੀ ਹੋਇਆ? ਆਹੋ, ਇਹ ਪਿੱਛੇ ਜੋ ਲੈ ਕੇ ਆਈ ਸੀਗੀ।
ਆਹੋ।
ਹਾਏ ਹਾਏ, ਤੁਸੀਂ ਆਪੇ ਕਿਹਾ ਸੀ ਵੀ ਇਹ 'ਚ ਤੂੰ ਕੰਮ ਕਰ ਲਿਆ ਕਰ ਤੇ ਉਹ 'ਚ ਅਸੀਂ ਕਰ ਲਿਆ ਕਰਾਂਗੇ।
ਹੂੰ, ਚਲਾਕ ਤੇ ਬੜੀ ਆ ਹੈ। ਉਹ ਰਸੋਈ ਅਜੇ ਤਿਆਰ ਹੋਣ ਵਾਲੀ ਆ ਤੇ ਉਹ ਸਾਨੂੰ ਦੇਣ ਡਈ ਆ। ਹੈ ਕੋਈ ਗੱਲ ਕਰਨ ਵਾਲੀ ਇਹਦੀ?
ਆਹੋ।
ਮੇਰੀ ਮੰਮੀ ਕਾਹਦੀ ਗੱਲ ਕਰਨ ਵਾਲੀ? ਤੁਸੀਂ ਆਪੇ ਦੋਨੋਂ ਭੱਜ ਕੇ ਪਹਿਲਾਂ ਉੱਧਰ ਗਏ ਹੋ।
ਜਦੋਂ ਹੁਣ ਕਿਹਾ ਵਾ ਨਾ ਵੀ ਹੁਣ ਅਸੀਂ ਇੱਥੇ ਕੰਮ ਕਰਨਾ ਵਾ, ਤੂੰ ਚੱਲ ਆ ਫੜਾ ਇੱਧਰ ਪੋਚਾ ਮੈਨੂੰ, ਵੱਡੀ ਚਲਾਕ ਤੂੰ।
ਨਾਲੇ ਅਸੀਂ ਇੱਧਰ ਰਹੀਏ ਜਾਂ ਉੱਧਰ ਰਹੀਏ, ਸਾਡਾ ਘਰ ਵਾ, ਅਸੀਂ ਬਣਾਇਆ ਵਾ। ਤੂੰ ਪਿੱਛੋਂ ਨਹੀਂ ਲੈ ਕੇ ਆਈ ਸੀਗੀ, ਰੋਕ ਨਹੀਂ ਸਕਦੀ ਤੂੰ ਕਿਸੇ ਵੀ ਗੱਲੋਂ ਸਾਨੂੰ।
ਇਹ ਸਾਡੀ ਮਰਜ਼ੀ ਆ ਮਾਵਾਂ ਧੀਆਂ ਦੀ, ਜੋ ਮਰਜ਼ੀ ਅਸੀਂ ਕਰਾਂਗੇ।
ਠੀਕ ਹੈ, ਤੁਸੀਂ ਇੱਧਰ ਕਰ ਲਿਆ ਕਰੋ ਤੇ ਮੈਂ ਉੱਧਰ ਕਰ ਲਿਆ ਕਰਾਂਗੀ।
ਆ ਜਾ ਜਾ।
ਸਾਡੀ ਮਰਜ਼ੀ ਹੈ, ਅਸੀਂ ਜੇ ਉੱਧਰ ਵੀ ਕਰਨਾ ਹੋਇਆ ਉੱਧਰ ਵੀ ਕਰ ਲੈਣਾ ਵਾ, ਤੂੰ ਨਹੀਂ ਰੋਕ ਸਕਦੀ। ਵੇਖ ਲਓ, ਉਹੀ ਤਾਂ ਗੱਲ ਵਾ।
ਚਲਾਕ ਵੇਖ ਲੈ ਕਿੱਡੀ ਆ, ਹੈ ਹਰ ਥਾਂ ਕਬਜ਼ਾ ਕਰਦੀ ਫਿਰਦੀ ਆ, ਉੱਥੇ ਵੀ ਕਬਜ਼ਾ ਕਰਨਾ, ਉੱਥੇ ਵੀ ਕਬਜ਼ਾ ਕਰ ਲਾਂ। ਆਪਾਂ ਕਰਨ ਦਿੰਦੀ ਆ ਕਬਜ਼ਾ ਇਹਨੂੰ? ਇਹਦੇ ਨੱਕ 'ਚ ਦਮ ਕਰੀਏ ਦਮ।
ਪਹਿਲੀ ਗੱਲ ਮੰਮੀ, ਇਹਨੂੰ ਕਹਿਣਾ ਹੀ ਨਹੀਂ ਚਾਹੀਦਾ ਵੀ ਉਹ ਤੇਰੀ ਆ। ਤੁਸੀਂ ਐਵੇਂ ਇਹਨੂੰ ਕਹਿਤਾ ਵੀ ਉਹ ਤੇਰੀ ਆ, ਇਹਨੂੰ ਕਹੋ ਵੀ ਜਿੱਥੇ ਮਰਜ਼ੀ ਬਣਾ ਖਾ ਤੇ ਖਾ, ਸਾਰਾ ਘਰ ਹੀ ਸਾਡਾ ਵਾ।
ਸਾਰੇ ਪੌੜੇ ਦੀ ਜੜ, ਜਿਹੜੀ ਸਾਰੇ ਪੌੜੇ ਜੜ ਆ ਨਾ, ਤੇਰਾ ਪਿਓ ਆ, ਉਹ ਨੀ ਮੈਨੂੰ ਕਿਸੇ ਪਾਸੇ ਲੱਗਣ ਦਿੰਦਾ। ਜੇ ਉਹ ਕਿਤੇ ਮੇਰਾ ਸਾਥ ਦੇਵੇ ਨਾ ਮਾੜਾ ਮੋਟਾ, ਇਹਨੂੰ ਤੇ ਮੈਂ ਕਦੋਂ ਨੀ ਘਰੋਂ ਬਾਹਰ ਕਰਦਾ।
ਪਤਾ ਨਹੀਂ ਡੈਡੀ ਵੀ ਕੀ ਚਾਹੁੰਦੇ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਡੈਡੀ ਦੇ ਸਿਰ ਤੇ ਹੀ ਉੱਡੀ ਫਿਰਦੀ ਆ ਇਹ।
ਉਹੋ ਹੀ ਪਵਾੜੇ ਆ, ਹੋਰ ਕੀ, ਉਹਦੇ ਪਾਏ ਪਵਾੜੇ। ਇੱਕ ਮੇਰਾ ਮੁੰਡਾ ਨਖੱਤਾ ਲਾਈ ਲੱਗ ਜਿਆ, ਇਹਦੇ ਮਗਰ ਲੱਗਾ ਫਿਰਦਾ ਵਾ। ਇੱਕ ਗੱਲ ਨੀ ਆਪਣੀ ਮਾਂ ਦੀ ਮੰਨਦਾ।
ਮੰਮੀ, ਉਹ ਤਾਂ ਉਹਦਾ ਘਰ ਵਾਲਾ ਵਾ, ਉਹਨੇ ਤੇ ਮਗਰ ਲੱਗਣਾ ਹੀ ਲੱਗਣਾ ਵਾ। ਤੇ ਡੈਡੀ ਨੂੰ ਤਾਂ ਥੋੜਾ ਚਾਹੀਦਾ ਨਾ ਡੈਡੀ ਸਾਡਾ ਸਾਥ ਦੇਣ।
ਇਹ ਅਲਵਕਾਰੀ ਆ, ਸਾਥ ਕਿੱਥੋਂ ਦੇਣਾ ਵਾ? ਆ ਵੇਖ ਲੈ ਕਿੱਦਾਂ ਖਲਾਰਾ ਪਾਇਆ ਵਾ। ਚੱਲ ਤੂੰ, ਮੈਂ ਆ ਗਈ, ਮੈਂ ਸਫਾਈ ਕਰਕੇ ਥੋੜੀ ਜੀ।
ਵੇਖ ਕਿੰਨਾ ਖਲਾਰਾ ਪਾ ਕੇ ਤੇ ਗਾਂਹ ਗਏ ਨੇ। ਰੋਂਦੇ ਤੇ ਕੰਮ ਕਰਨ ਤੋਂ ਵੀ ਸਾਨੂੰ ਕੁਝ ਕਰਨਾ ਨਾ ਪਏ। ਜਦੋਂ ਉਹ ਰਸੋਈ ਸਾਫ਼ ਹੁੰਦੀ ਆ, ਭੱਜ ਕੇ ਉੱਧਰ ਚਲ ਜਾਂਦੇ ਆ, ਜਦੋਂ ਇਹ ਹੁੰਦੀ ਭੱਜ ਕੇ ਇੱਧਰ ਆ ਜਾਂਦੇ ਨੇ। ਕੰਮ ਕਰਨ ਨੂੰ ਤੇ ਇਹਨਾਂ ਦਾ ਜੀ ਨਹੀਂ ਕਰਦਾ ਮਾਸਾ ਵੀ।
ਉਹ ਬੱਲੇ ਬੱਲੇ, ਕਿੱਦਾਂ ਪੁੱਤ, ਖੇਡਣ ਡਿਆ ਵਾ? ਆ ਜਾ ਆ ਜਾ।
ਆ ਗਏ?
ਲੈ ਵੀ ਮੁੱਕ ਗਿਆ ਈ ਉਹ ਕੰਮ ਸਾਰਾ, ਮਿਲ ਗਈਆਂ ਨਕਲਾਂ ਸਾਰੀਆਂ, ਜਿਹੜਾ ਇਹਦੇ ਨਾਲ ਜੋ ਕੁਝ ਵੀ ਹੋਇਆ, ਪੈਲੀ ਪੂਲੀ ਘਰ ਘੁਰ ਸਾਰਾ ਇਹਦੇ ਨਾਂ ਤੇ ਚੜ ਗਿਆ ਈ ਉਹ।
ਅੱਛਾ ਅੱਛਾ, ਚਲੋ ਫਿਰ ਤਾਂ ਵਧਾਈ ਹੋਏ ਤੁਹਾਨੂੰ।
ਹਾਂ, ਤੈਨੂੰ ਵਧਾਈਆਂ। ਮੈਂ ਕਿਹਾ ਨਿਆਣਾ ਮੁੰਡਾ ਵਿਚਾਰਾ, ਕੱਲ ਨੂੰ ਇਹਨੇ ਜਵਾਨ ਹੋਣਾ ਵਾ, ਸਾਡਾ ਕੀ ਪਤਾ ਵਾ ਕਿਤੇ ਅੱਖਾਂ ਮੀਟ ਕੇ ਤੇ ਇਹਨੂੰ ਮੁੜ ਕੇ ਕਿਸੇ ਨੇ ਲਾਗੇ ਨਹੀਂ ਲੱਗਣ ਦੇਣਾ ਹੈ।
ਨਹੀਂ ਨਹੀਂ, ਵਧੀਆ ਕੀਤਾ।
ਤੇ ਬੰਦੇ ਦਾ ਘੜੀ ਦਾ ਨਹੀਂ ਪਤਾ ਹੁੰਦਾ ਕਦੋਂ ਸਾਹ ਖਤਮ ਹੋ ਜਾਣੇ ਆ। ਹੁਣ ਇਹਦੇ ਨਾਲ ਸਾਰਾ ਕੁਝ ਚੜ ਗਿਆ ਵਾ ਤੇ ਇਹ ਆ ਵੀ ਹੁਣ ਜਦੋਂ ਤੱਕ ਅਠਾਰਾਂ ਸਾਲਾਂ ਦੀ ਹੁੰਦਾ, ਇਹ ਵੀ ਨਹੀਂ ਵੇਚ ਸਕਦਾ, ਨਿਆਣਾ ਵਾ ਤੇ ਹੱਕਦਾਰ ਹੁਣ ਬਣ ਗਿਆ ਵਾ।
ਮੈਂ ਪਾਣੀ ਲਿਆਵਾਂ ਫਿਰ?
ਪਾਣੀ ਪਿਆਲ ਦੇ ਘੁੱਟ। ਉਹ ਵਧੀਆ ਹੋ ਗਿਆ, ਮੈਨੂੰ ਬੜੀ ਖੁਸ਼ੀ ਆ।
ਅੱਜ ਨਵੇਂ ਗਲਾਸ ਲਏ ਨੇ ਤੁਹਾਡੇ ਮਗਰੋਂ।
ਅੱਛਾ, ਚੱਲ ਵਧੀਆ ਹੋ ਗਿਆ। ਤੇ ਇਹ ਆ ਵੀ ਹੁਣ ਫਿਕਰ ਵਾਲੀ ਕੋਈ ਗੱਲ ਨਹੀਂ। ਉਧਰੋਂ ਸਾਡੀ ਕੁੜੀ ਦੀ ਸੱਸ ਵੀ ਬੜੀ ਚਲਾਕ ਆ, ਮੈਨੂੰ ਤਾਂ ਡਰ ਆਉਂਦਾ ਸੀ।
ਉਹਦੇ ਤੋਂ ਤਾਂ ਮੈਨੂੰ ਵੀ ਬੜਾ ਡਰ ਆਉਂਦਾ ਸੀ।
ਕੁੜੀ ਤੇ ਸਾਡੀ ਚੰਗੀ, ਪ੍ਰਾਹੁਣਾ ਵੀ ਚੰਗਾ ਵਾ, ਪਰ ਪਤਾ ਨਹੀਂ ਹੁੰਦਾ ਵੇਲੇ ਘੜੀ ਦਾ।
ਨਹੀਂ, ਉਹ ਤੇ ਹੈ ਹੀ ਚੰਦਰੀ ਹੈ, ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ।
ਹਾਂ, ਜੇ ਕਿਤੇ ਅਸੀਂ ਅੱਖਾਂ ਮੀਟ ਗਏ ਨਾ, ਇਹਦੇ ਨਾਂ ਤੇ ਸਾਰਾ ਕੁਝ ਚੜ ਗਿਆ, ਹੁਣ ਇਹਨੂੰ ਸਾਰਾ ਕੁਝ ਮਿਲ ਜੂਗਾ।
ਹੁਣ ਇੱਕ ਕੰਮ ਕਰਨਾ, ਮੁੰਡਾ ਉੱਥੇ ਖੜਨਾ ਹੀ ਨਹੀਂ ਆਪਾਂ।
ਸਾਨੂੰ ਕੀ ਲੋੜ ਆ ਕਰਨ ਦੀ, ਸਾਡਾ ਕਿਹੜਾ ਮੁੰਡਾ ਵਾਧੂ ਆ।
ਆਹ ਆ ਜਾ ਪੁੱਤ ਇੱਧਰ, ਇੱਧਰ ਆ ਡੈਡੀ ਦੇ ਅੱਗੇ ਹੈ, ਖੇਡੋ।
ਆ ਜਾ।
ਸਾਰਾ ਦਿਨ ਖਿਡੌਣਿਆਂ ਨਾਲ ਖੇਡਦਾ ਰਹਿੰਦਾ ਵਾ।
ਨਹੀਂ ਵਧੀਆ ਹੈ ਤੇ ਬੜਾ ਸੁਲੱਖਣਾ।
ਉਹਦਾ ਇਹ ਵੀ ਤੰਗ ਮੈਨੂੰ ਮਾਸਾ ਨਹੀਂ ਕਰਦਾ ਹੈਗਾ, ਜਿੱਦਾਂ ਕਵਾਂ ਇਹਨੇ ਉਦਾਂ ਮੇਰੀ ਮੰਨ ਲੈਣੀ ਹੁੰਦੀ। ਅੰਗੂ ਪਾਣੀ ਪੀਣਾ ਪੁੱਤ?
ਨਾਲੇ ਮੈਂ ਹਾਂ ਭਰਾ ਭਰਜਾਈ ਕਹਿਣਗੇ ਵੀ ਲੈ ਮੁੰਡਾ ਲੈ ਲਿਆ ਵਾ ਤੇ ਜ਼ਮੀਨ ਮਰਲਾ ਤਾਂ ਉਹਦੇ ਨਾਲ ਲਾਇਆ ਨਹੀਂ ਕੋਈ ਹੈਂ।
ਨਹੀਂ ਨਹੀਂ, ਜਿਹੜਾ ਸਾਡਾ ਫਰਜ਼ ਬਣਦਾ ਉਹ ਤਾਂ ਸਾਨੂੰ ਕਰਨਾ ਹੀ ਪੈਣਾ।
ਤੇ ਜਦੋਂ ਹੁਣ ਇਹਨੇ ਸਾਨੂੰ ਸਾਂਭਣਾ ਵੱਡਾ ਹੋ ਗਏ ਤੇ ਸਾਰਾ ਕੁਝ ਇਹਨੂੰ ਦੇਣਾ ਚਾਹੀਦਾ ਵਾ, ਠੀਕ ਆ ਕਿ ਨਹੀਂ?
ਤੇ ਹੋਰ
ਹੁਣ ਸਾਡੀ ਇੱਕੋ ਡਿਊਟੀ ਆ ਵੀ ਇਹਨੂੰ ਪੜ੍ਹਾ ਲਿਖਾ ਕੇ ਤੇ ਵਧੀਆ ਹੋ ਜੇ ਤੇ ਕੱਲ੍ਹ ਨੂੰ ਕੋਈ ਚੰਗੀ ਨੌਕਰੀ ਤੇ ਲੱਗ ਜੇ ਤੇ ਆਪੇ ਇਹਨੂੰ ਹੋਊਗਾ ਵੀ ਮੇਰਾ ਮਾਂ ਪਿਓ ਆ ਤੇ ਮੈਂ ਇਹਨਾਂ ਨੂੰ ਸਾਂਭਣਾ।
ਮੈਂ ਆਪਣੇ ਪੁੱਤ ਨੂੰ ਨੌਕਰੀ ਤੇ ਲਵਾਉਣਾ ਵਾ,
ਤੇ ਆਹ ਕਾਗਜ਼ ਰੱਖ ਲਾ, ਕਿਸੇ ਨੂੰ ਵਿਖਾਲੀ ਨਾ।
ਪਰ ਆਪਾਂ ਇਹਨੂੰ ਬਾਹਰ ਨਹੀਂ ਜੇ ਘੱਲਣਾ। ਨਹੀਂ ਨਹੀਂ, ਮੈਂ ਹੁਣੇ ਆਪਣੇ ਟਰੰਕ 'ਚ ਰੱਖ ਲੈਣਾ।
ਹਾਂ, ਤੇ ਸਾਂਭ ਕੇ ਰੱਖ ਲਾ, ਸਾਡੇ ਕੋਠਿਆਂ ਦੀਆਂ ਵੀ ਛੱਤਾਂ ਕਈ ਵਾਰੀ ਚੋ ਚਾ ਪੈਂਦੀਆਂ ਨੇ, ਕਿਤੇ ਖਰਾਬ ਨਾ ਹੋ ਜਾਣ।
ਨਹੀਂ ਨਹੀਂ, ਮੈਂ ਸਾਂਭ ਲਾਂਗੀ, ਇੱਕ ਅੱਧੇ ਹੋਰ ਲਿਫਾਫੇ ਉੱਤੋਂ ਦੀ ਪਾ ਛੱਡਾਂਗੀ।
ਹਾਂ, ਤੇ ਜਦੋਂ ਜਰਾ ਕੁ ਸਿਆਣਾ ਹੋਏਗਾ ਤਾਂ ਫਿਰ ਇਹਨੂੰ ਦੱਸ ਦਾਂਗੇ, ਪੁੱਤ ਆਹ ਤੇਰੇ ਕਾਗਜ਼ ਪੱਤਰ ਹੀ ਓ ਤੇ ਆਹ ਤੇਰੇ ਨਾਲ ਸਾਰਾ ਕੁਝ ਜ਼ਮੀਨ ਮਰਲੇ।
ਆ ਮੇਰੇ ਪੁੱਤ ਦੇ ਨਾਂ ਸਾਰਾ ਕੁਛ ਲੱਗ ਗਿਆ, ਠੀਕ ਆ? ਵੇ ਕਿੱਦਾਂ ਖੁਸ਼ ਸੀ, ਜਿੱਦਾਂ ਇਹਨੂੰ ਸਮਝ ਹੁੰਦੀ ਆ।
ਜਾ ਰੱਖ ਲਾ ਫਿਰ ਸਾਂਭ ਕੇ ਤੇ ਕੋਈ ਚਾਹ ਪਾਣੀ ਬਣਾ ਘੁੱਟ।
ਚਲੋ ਠੀਕ ਆ, ਬਹਿ ਜਾ ਪੁੱਤ ਆਪਣੇ ਡੈਡੀ ਲਾਗੇ।
ਉਧਰ ਗਏ ਹੋ ਕਿ ਨਹੀਂ ਹਵੇਲੀ ਵੱਲ?
ਨਹੀਂ, ਮੈਂ ਹੋ ਕੇ ਤੇ ਆਈ ਹਾਂ ਓਦਾਂ, ਤੇ ਪਾਣੀ ਪੂਣੀ ਮੈਂ ਡਾਂ ਹੀ ਆ ਮੱਝਾਂ ਨੂੰ।
ਅੱਛਾ, ਚਲੋ ਵਧੀਆ ਕੀਤਾ ਵਾ।
ਮੇਰੀ ਗੱਲ ਸੁਣੋ, ਦੁੱਧ ਤੁਸੀਂ ਜਾਣੇ ਆ ਤੇ ਇੰਨਾ ਪਨੀਰ ਤੁਸੀਂ ਕੀ ਕਰਨਾ ਵਾ? ਕਿਉਂ, ਤੁਹਾਨੂੰ ਸਾਡੇ ਖਾਣ ਤੋਂ ਵੀ ਕੋਈ ਪ੍ਰੋਬਲਮ ਆ ਹੁਣ? ਅਸੀਂ ਜੋ ਮਰਜ਼ੀ ਖਾਈ।
ਇਹ ਤਾਂ ਹੁਣ ਇੰਨਾ ਖਾ ਲੈਣਾ ਵਾ। ਥੋੜਾ ਜਿਹਾ ਵਿੱਚ ਇੱਥੇ ਪਲੇਟ 'ਚ ਕੱਢ ਲਓ, ਬਾਕੀ ਫੜਾਓ ਇੱਧਰ। ਸਾਨੂੰ ਤਾਂ ਅੱਗੇ ਨਹੀਂ ਕੋਈ ਸਬਜ਼ੀ ਲੱਭਣ ਡਈ, ਅਸੀਂ ਵੀ ਕੁਝ ਬਣਾਉਣਾ ਵਾ।
ਨਹੀਂ ਲੱਭਣ ਦੀ ਤੇ ਜੋ ਮਰਜ਼ੀ ਬਣਾਓ, ਮੈਂ ਤੁਹਾਨੂੰ ਕਾਹਦੇ ਲਈ ਦਵਾਂ? ਤੁਹਾਡਾ ਮੇਰੇ ਵੱਲ
ਏਦਾਂ ਨਹੀਂ ਤੂੰ ਦੇਣਾ, ਮੈਂ ਲੈ ਹੀ ਜਾਣੀ ਆ ਚੁੱਕ ਕੇ।
ਹੱਦ ਹੋਈ ਏ। ਦੀਦੀ, ਮੈਨੂੰ ਤੇ ਸਬਜ਼ੀ ਚ ਪਾਉਣ ਨੂੰ ਦੇ ਜੋ, ਸਾਰਾ ਚੁੱਕ ਕੇ ਗਾਂਹ ਗਏ ਜੇ। ਦਿਮਾਗ ਹੀ ਖਰਾਬ ਹੋਇਆ ਇਹਨਾਂ ਦੇ ਤੇ, ਕਰਨ ਨੂੰ ਇਹਨਾਂ ਦਾ ਮਾਸਾ ਨਹੀਂ ਜੀ ਕਰਦਾ ਕੁਝ। ਆ ਮੈਂ ਚਾਰ ਟੁਕੜਿਆਂ ਨੂੰ ਕੀ ਕਰਨਾ?
ਛੀ ਲੱਭਣ ਡਿਆ ਧਰ ਨੂੰ। ਆ ਦੋ ਕੁ ਕੱਦੂ ਲੱਭੇ ਆ, ਇੰਨੇ ਕੁ ਪਿਆਜ਼ ਪਾ ਲੈਣੀ ਆ, ਚੱਲ ਡੰਗ ਹੋ ਹੀ ਜਾਣਾ ਵਾ।
ਮੰਮੀ, ਹਾਂ ਕੀ ਬਣਾਉਣ ਲੱਗੇ ਆ? ਇਹਨਾਂ ਦਾ ਕੀ ਖਾਣਾ ਵਾ? ਆ ਬਣਾਓ।
ਨਹੀਂ, ਆਹ ਪਨੀਰ ਕਿੱਥੋਂ ਲਿਆਈ ਤੂੰ?
ਉੱਤੋਂ ਖੋ ਕੇ ਲਿਆਈ ਆ, ਕੱਲੀ ਡਈ ਸੀ ਇੰਨਾ ਪਨੀਰ ਬਣਾਉਣ ਤੇ ਮੈਂ ਕਿਹਾ ਤੁਸੀਂ ਕੀ ਕਰਨਾ ਵਾ ਇੰਨਾ ਪਨੀਰ?
ਬੱਲੇ ਬੱਲੇ, ਆਹੋ ਤੇ ਮੌਜਾਂ ਲੱਭਦੀ ਸੀਗੀ ਹੈ, ਉਹਨੂੰ ਆਰਡਰ ਕਰਦੀ ਹੋਣੀ ਆ ਤੇ ਭੱਜਾ ਜਾਂਦਾ ਹੋਣਾ ਲੈਣ।
ਆਹੋ,
ਵੇਖ ਲਾ, ਕਿਲੋ ਹਰਾ ਪਨੀਰ ਵਾ ਜਿਹੜਾ ਕੱਟਣ ਡਈ ਆ। ਹੈ ਕੋਈ ਗੱਲ ਕਰਨ ਵਾਲੀ?
ਤਾਂ ਤੇ ਮੈਂ ਮੈਂ ਖੋ ਲਿਆਈ, ਦੇਣ ਨਹੀਂ ਡਈ। ਮੈਂ ਤੂੰ ਇਦਾਂ ਨਹੀਂ ਸੂਤ ਹੋਣਾ ਤੇ ਤੂੰ ਖੋਣਾ ਹੀ ਪੈਣਾ ਤੇ ਖੋ ਲਿਆਈ ਸਾਰਾ ਹੀ।
ਇਹਨਾਂ ਕੰਮਾਂ ਨੂੰ ਛਾਲਾਂ ਮਾਰਦੀ ਫਿਰਦੀ ਹੱਡ ਹੋਣ ਨੂੰ ਹੈ।
ਹਾਂ, ਬਣਾਓ ਸਗੋਂ ਵਧੀਆ ਖਾਵਾਂਗੇ।
ਮੰਮੀ, ਆ ਵੇਖ ਲਓ ਦੀਦੀ ਦੇ ਕੰਮ, ਮੈਂ ਸਬਜ਼ੀ ਚੀਰਨ ਦੀ ਤੇ ਮੇਰੇ ਹੱਥ ਚੋਂ ਖੋ ਕੇ ਲੈ ਆਏ ਨੇ, ਤੇ ਫੇਰ ਮੁੜ ਕੇ ਤੁਸੀਂ ਕਹਿਣਾ ਵਾ ਕਿ ਮੈਂ ਲੜਾਈ ਪਾਉਣੀ ਆ।
ਆਹੋ। ਨਹੀਂ, ਮੈਨੂੰ ਇੱਕ ਗੱਲ ਦੱਸ, ਹੈ ਤੇ ਤੁਸੀਂ ਦੋ ਜੀ ਜੇ ਤੇ ਇੰਨਾ ਹਰਾ ਪਨੀਰ ਕਿਤੇ ਢਿੱਡ ਵਿੱਚ ਪਾਉਣਾ ਵਾ?
ਮੰਮੀ, ਦੱਸ ਦੋ ਟਾਈਮ ਦੇ ਸਬਜ਼ੀ ਬਣ ਜੂਗੀ, ਇਹ ਕਿਤੇ ਕਿੰਨਾ ਕੁ ਜ਼ਿਆਦਾ ਵਾ।
ਅੱਛਾ,
ਮੰਮੀ, ਏਦਾਂ ਕਰੋ, ਇਹਨੂੰ ਦਓ ਆ ਕੱਦੂ ਜੇ, ਆ ਫੜ ਤੇ ਆ ਬਣਾ ਲਾ ਜਾ ਕੇ ਜਾ।
ਮੈਂ ਨਹੀਂ ਬਣਾਉਣੇ ਹੈਗੇ, ਤੁਹਾਡੇ ਤੋਂ ਨਹੀਂ ਬਣਦੇ।
ਨੀ ਖਲੋ ਜਾ, ਖਲੋ ਜਾ, ਮੇਰੀ ਗੱਲ ਸੁਣ। ਆ ਪਚਨ ਥੋੜੀ ਦੇਣਾ ਵਾ ਸਾਨੂੰ, ਆ ਥੋੜਾ ਜਿਹਾ ਦੇ ਦਿੰਦੇ ਇਹਨੂੰ।
ਨਹੀਂ, ਜਦੋਂ ਮੇਰੀ ਗੱਲ ਸੁਣੋ, ਤੁਸੀਂ ਅੱਡ ਬਾਹਰ ਜੇ, ਤੁਹਾਡਾ ਸਾਡੇ ਨਾਲ ਕੋਈ ਮਤਲਬ ਨਹੀਂ ਹੈ, ਤੇ ਤੁਸੀਂ ਕਿੱਦਾਂ ਸਾਡੀ ਸਬਜ਼ੀ ਚੁੱਕ ਕੇ ਲੈ ਆਂਦੀ ਹੈ?
ਆ ਲੈ ਫੜ, ਜਾ ਜਾ ਕੇ ਬਣਾ ਲਾ, ਦੋਵਾਂ ਜੀਆਂ ਨੂੰ ਬੜਾ ਵਾ, ਦੋ ਡੰਗ ਤੁਹਾਡੇ ਹੋ ਜਾਣੇ ਆ। ਗੰਢੇ ਪਾ ਲਾ ਵਿੱਚ, ਆ ਫੜ।
ਤੁਰੀ ਚੱਲ।
ਨਾਲੇ ਮੈਨੂੰ ਲੱਗਦਾ ਤੂੰ ਇਹਦੇ ਤੋਂ ਵੀ ਚੰ- ਜਾਂਦੀ ਲੱਗਣਾ ਵਾ।
ਆ ਲੈ, ਆ ਵੀ ਲੈ ਜਾ ਨਾਲ ਹੀ।
ਨਾਲੇ ਜਿਹੜੀ ਆ ਪਨੀਰ ਦੀਆਂ ਗੱਲਾਂ ਕਰਦੀ ਨਾ, ਮੇਰਾ ਭਰਾ ਨਹੀਂ ਲਿਆਂਦਾ ਵਾ, ਤੇਰੇ ਪੇਕਿਆਂ ਤੋਂ ਨਹੀਂ ਆਇਆ ਪਿੱਛੋਂ। ਜਾ ਚੱਲ ਜਾ।
ਭਰਾ ਨੇ ਲਿਆਂਦਾ ਵਾ ਤੇ ਤੁਸੀਂ ਵੀ ਲਿਆ ਕੇ ਖਾ ਲਓ, ਤੁਹਾਡੇ ਤੋਂ ਨਹੀਂ ਲਿਆਂਦਾ ਜਾਂਦਾ ਹੈਗਾ।
ਆਹ ਤੇ ਹੀ ਖਾ ਲੈਣਾ, ਤੂੰ ਜਾ।
ਜਾ ਨੀ, ਸਾਡੇ ਮੱਥੇ ਨਾ ਲੱਗ, ਮੁੜ ਕੇ ਕਿਸੇ ਨੂੰ ਦਿਵਾਲੇ ਕਰਾਏਗੀ ਸਾਡੇ।
ਖਾ ਲੈਣਾ ਵਾ। ਕਿੰਨੇ ਕੁ ਦਿਨ ਖਾ ਲੋਗੇ? ਹਾਂ,
ਤੂੰ ਕਿੰਨੇ ਕੁ ਦਿਨ ਖਾ ਲੈਣਾ ਸੀ?
ਖਾ ਲੈਣਾ।
ਆ ਵੇਖ ਲੈ ਇਹਦੇ ਕੰਮ ਹੈ, ਕਿੱਦਾਂ ਲਿਆ ਕੇ ਪਨੀਰ ਤੇ ਮਜੇ ਨਾਲ ਤੜਕੇ ਲਾਉਂਦੀ ਅੰਦਰ।
ਕੋਈ ਨਹੀਂ, ਮੈਂ ਲਿਆਂਦਾ, ਹੁਣ ਖਾਂਦੇ ਆਪਾਂ।
ਆਹੋ, ਏਦਾਂ ਕਰ ਮੇਰੀ ਧੀ, ਪਿਆਜ਼ ਲਿਆ ਫੜ ਕੇ ਅੰਦਰੋਂ ਕਿਲੋ ਕੁ, ਉਹ ਵਿੱਚ ਪਾ ਕੇ ਤੇ ਵਧੀਆ ਜੀ ਸਬਜ਼ੀ ਬਣਾਈਏ। ਹੈਂ, ਹੱਦ ਹੋਈ ਇਹਦੇ ਵਾਲੀ, ਇੰਨਾ ਹਰਾ ਪਨੀਰ ਲਿਆ ਕੇ ਤੇ ਮਾਰ ਡਈ ਤੜਕੇ ਲਾਉਣ ਅੰਦਰ।